ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਅਸੀਂ ਪਾਲਕ ਵਾਲੇ ਪਰੌਂਠੇ ਬਣਾਉਣੇ ਆ, ਜਿਹਦੇ ਵਾਸਤੇ ਅਸੀਂ ਆਟਾ ਛਾਣ ਲਿਆ ਤੇ ਆ ਅਸੀਂ ਪਾਲਕ ਪਾ ਲਈ ਆ, ਪਿਆਜ਼, ਹਰੀ ਮਿਰਚ, ਨਮਕ ਟੇਸਟ ਅਨੁਸਾਰ, ਕਾਲੀ ਮਿਰਚ, ਅਜਵਾਇਣ, ਗਰਮ ਮਸਾਲਾ, ਆਮਚੂਰ, ਥੋੜੀ ਜਿਹੀ ਹਲਦੀ, ਥੋੜਾ ਜਿਹਾ ਰੋਸਟਡ ਜੀਰਾ। ਸਾਰਾ ਆਟਾ ਅਸੀਂ ਇਹਨੂੰ ਇੱਕ ਨਰਮ ਆਟਾ ਗੁੰਨ ਲਵਾਂਗੇ। ਜਿਵੇਂ ਅਸੀਂ ਆਲੂ ਵਾਲੇ ਪਰੌਂਠੇ ਬਣਾਉਂਦੇ ਆ, ਮੂਲੀ ਵਾਲੇ ਬਣਾਉਂਦੇ ਆ, ਇਸੇ ਤਰ੍ਹਾਂ ਹੀ ਕਦੀ ਕਦੀ ਸਾਨੂੰ ਹਰੀ ਸਬਜ਼ੀ ਵਾਲਾ ਪਰੌਂਠਾ ਵੀ ਬਣਾਉਣਾ ਚਾਹੀਦਾ। ਇਹਦੇ ਵਿੱਚ ਜਿਵੇਂ ਅਸੀਂ ਪਾਲਕ ਪਾ ਸਕਦੇ ਹਾਂ, ਅੱਜ ਕੱਲ੍ਹ ਚਲਾਈ ਆਉਂਦੀ ਆ, ਚਲਾਈ ਵੀ ਪਾ ਸਕਦੇ ਹਾਂ। ਕੋਈ ਵੀ ਹਰੀ ਪੱਤਿਆਂ ਵਾਲੀ ਜਿਹੜੀ ਚੀਜ਼ ਆ ਪਾਈਏ ਤੇ ਬੜੇ ਪੌਸ਼ਟਿਕ ਪਰੌਂਠੇ ਜਿਹੜੇ ਆ ਬਣਦੇ ਆ, ਨਾਲੇ ਸਾਡੇ ਬਾਡੀ ਨੂੰ ਐਨਰਜੀ ਮਿਲਦੀ ਆ ਤੇ ਨਾਲੇ ਸਾਡੇ ਮੂੰਹ ਦਾ ਟੇਸਟ ਹੋ ਜਾਂਦਾ।
ਸਾਡਾ ਆਟਾ ਹੁਣ ਗੁੱਝ ਗਿਆ, ਇਹਨੂੰ ਅਸੀਂ 2-4 ਮਿੰਟ ਰੈਸਟ ਦਿੰਨੇ ਆ ਤੇ ਫਿਰ ਅਸੀਂ ਪਰੌਂਠੇ ਰੈਡੀ ਕਰਦੇ ਪਾਲਕ ਵਾਲੇ। ਹੁਣ ਆਟੇ ਨੂੰ ਅਸੀਂ ਥੋੜੀ ਦੇਰ ਵਾਸਤੇ ਰੈਸਟ ਦੇਣਾ। ਹੁਣ ਤਵਾ ਗਰਮ ਹੋ ਗਿਆ। ਹੁਣ ਤਵਾ ਗਰਮ ਹੋ ਗਿਆ ਤੇ ਸਾਡਾ ਪਰੌਂਠਾ ਵੀ ਰੈਡੀ ਹੋ ਗਿਆ। ਇਹਨੂੰ ਅਸੀਂ ਹੁਣ ਤਵੇ ਤੇ ਸੇਕ ਲੈਨੇ ਆ। ਆਪਣੀ ਮਰਜ਼ੀ ਆ, ਭਾਵੇਂ ਅਸੀਂ ਇਹਨੂੰ ਫਰਾਈ ਕਰ ਲਈਏ ਘਿਓ ਲਾ ਕੇ, ਭਾਵੇਂ ਅਸੀਂ ਸਿੰਪਲ ਖਾ ਲਈਏ, ਉਹ ਆਪਣੀ ਪਸੰਦ ਵਾ। ਦੇਖੋ ਕਿੰਨਾ ਸੋਹਣਾ ਪਰੌਂਠਾ ਸਾਡਾ ਰੈਡੀ ਹੋ ਗਿਆ।
ਇਸੇ ਤਰ੍ਹਾਂ ਹੀ ਸਾਰੇ ਪਰੌਂਠੇ ਤਿਆਰ ਕਰ ਲਾਂਗੇ। ਲੋ ਜੀ, ਸਾਡੇ ਪਾਲਕ ਵਾਲੇ ਪਰੌਂਠੇ ਬਣ ਕੇ ਰੈਡੀ ਹੋ ਗਏ। ਇਹਨਾਂ ਨੂੰ ਹੁਣ ਅਸੀਂ ਪਲੇਟ ਵਿੱਚ ਰੱਖ ਲਿਆ ਤੇ ਇਹ ਅਸੀਂ ਹੁਣ ਦਹੀਂ ਤੇ ਮੱਖਣ ਦੇ ਨਾਲ ਖਾਵਾਂਗੇ, ਜਿਹਦੇ ਨਾਲ ਸਾਨੂੰ ਹੋਰ ਵੀ ਨਿਊਟ੍ਰੀਸ਼ਨ ਮਿਲਣਗੇ। ਪਾਲਕ, ਮੱਖਣ, ਦਹੀਂ ਤੇ ਸਾਰੇ ਦੇ ਜਿਹੜਾ ਬੜਾ ਹੈਲਦੀ ਪਰੌਂਠਾ ਬਣ ਜਾਂਦਾ। ਤੁਸੀਂ ਵੀ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ ਤੇ ਮੇਰੀ ਰੈਸਪੀ ਨੂੰ ਪਸੰਦ ਕਰਿਓ ਤੇ ਮੇਰੇ ਚੈਨਲ Meri daily fresh kitchen ਨੂੰ ਸਬਸਕ੍ਰਾਈਬ ਕਰਿਓ। ਆਪ ਸਭ ਦਾ thank you.